ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਡਾਕਟਰ ਜੋਤੀ ਅਰੋੜਾ, ਜੇਸੀ ਫੈਮਿਲੀ ਕਲੀਨਿਕ ਤੋਂ। ਮੇਰੇ ਵੱਲੋਂ ਮੋਹਾਲੀ ਦੇ ਸਾਰੇ ਵਾਸੀਆਂ ਨੂੰ ਨਵੇਂ ਸਾਲ ਤੇ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ।
ਮੈਂ ਐਮਸੀ ਅਨੁਰਾਧਾ ਨੰਦ, ਫੇਜ਼ 7 ਮੋਹਾਲੀ, ਵਾਰਡ ਨੰਬਰ 11 ਤੋਂ ਆਪ ਸਭ ਜੀ ਨੂੰ, ਆਪਣੇ ਵਾਰਡ ਵਾਸੀਆਂ ਨੂੰ, ਆਪਣੇ ਪੂਰੇ ਮੋਹਾਲੀ ਵਾਸੀਆਂ ਨੂੰ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈਆਂ ਦਿੰਦੀ ਹਾਂ। ਆਉਣ ਵਾਲਾ ਨਵਾਂ ਸਾਲ ਸਭ ਦੇ ਲਈ ਖੁਸ਼ੀਆਂ ਦੇ ਖੇੜੇ ਲੈ ਕੇ ਆਵੇ।
ਅਸੀਂ ਇੱਕ ਅਪੀਲ ਵੀ ਕਰਾਂਗੇ ਆਪਣੇ ਸ਼ਹਿਰ ਵਾਸੀਆਂ ਨੂੰ, ਵਾਰਡ ਵਾਸੀਆਂ ਨੂੰ ਕਿ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੌਂਸਲਰ ਅਨੁਰਾਧਾ ਨੰਦ ਵਾਰਡ ਨੰਬਰ 11 ਤੋਂ ਪਹਿਲਾਂ ਇਹਨਾਂ ਨੇ ਇਲੈਕਸ਼ਨ ਲੜੇ ਸੀਗੇ ਔਰ ਤੁਹਾਡੀ ਸੇਵਾ 'ਚ ਆਪਾਂ ਸਮਰਪਿਤ ਕੀਤਾ ਸੀ ਆਪਣਾ ਜੀਵਨ ਕਿ ਅਸੀਂ ਤੁਹਾਡੀ ਸੇਵਾ ਵੱਧ ਤੋਂ ਵੱਧ ਕਰ ਸਕੀਏ, ਵਾਰਡ ਨੂੰ ਵੱਧ ਤੋਂ ਵੱਧ ਵਧੀਆ ਸਰਵਿਸਿਜ਼ ਪ੍ਰੋਵਾਈਡ ਕਰ ਸਕੀਏ। ਇਸ ਲਈ ਅਸੀਂ ਹੁਣ ਦੁਬਾਰਾ ਤੋਂ ਫਿਰ ਦੁਬਾਰਾ ਇਸ ਚੋਣ ਮੈਦਾਨ 'ਚ ਆ ਰਹੇ ਹਾਂ ਔਰ ਤੁਹਾਡੇ ਆਸ਼ੀਰਵਾਦ ਦੀ ਸਾਨੂੰ ਬਹੁਤ ਜ਼ਰੂਰਤ ਹੈ ਕਿ ਜਿਵੇਂ ਪਿਛਲੀ ਵਾਰ ਤੁਸੀਂ ਸਾਡੇ ਤੇ ਆਪਣਾ ਆਸ਼ੀਰਵਾਦ ਬਣਾਏ ਰੱਖਿਆ, ਇਸ ਵਾਰ ਵੀ ਤੁਸੀਂ ਆਪਣਾ ਇਹ ਆਸ਼ੀਰਵਾਦ ਸਾਨੂੰ ਬਣਾ ਕੇ ਦਿਓਗੇ ਤੇ ਤਾਂ ਕਿ ਅਸੀਂ ਆਪਣੇ ਵਾਰਡ ਦੀ ਸੇਵਾ ਕਰ ਸਕੀਏ। ਔਰ ਮੈਂ ਪੂਰੇ ਯਕੀਨ ਨਾਲ ਕਹਿ ਸਕਦਾ ਕਿ ਮੈਂ ਆਪਣੇ ਵੱਲੋਂ ਜਾਂ ਮੇਰੀ ਵਾਈਫ ਨੇ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਅਸੀਂ ਆਪਣੀ ਕੋਸ਼ਿਸ਼ ਕੀਤੀ ਹੈ ਕਿ ਵਾਰਡ ਨੂੰ ਬਿਹਤਰ ਵਾਰਡ ਬਣਾ ਸਕੀਏ। ਔਰ ਜੇ ਤੁਸੀਂ ਸਾਡੇ ਸਰਵਿਸਿਜ਼ ਤੋਂ ਖੁਸ਼ ਹੋ, ਜੇ ਤੁਹਾਡੀਆਂ ਸੇਵਾਵਾਂ ਤੋਂ ਖੁਸ਼ ਸੀ, ਤੇ ਅਗਲੀ ਵਾਰ ਵੀ ਸਾਨੂੰ ਇਹ ਮੌਕਾ ਦਿਓ ਤਾਂ ਕਿ ਅਸੀਂ ਵਾਰਡ ਦੀ ਇੱਕ ਬਿਹਤਰੀਨ ਵਾਰਡ ਬਣਾਉਣ ਵਿੱਚ ਹੋਰ ਕੋਈ ਜੇ ਕੋਈ ਕਮੀ ਪੇਸ਼ੀ ਰਹਿ ਚੁੱਕੀ ਹੈ ਤਾਂ ਉਸ ਨੂੰ ਪੂਰਾ ਕਰ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੱਖਣ ਸਿੰਘ, ਸਾਬਕਾ ਸਰਪੰਚ ਪਿੰਡ ਬਲੌਂਗੀ ਕਲੋਨੀ ਤੋਂ ਸਾਰੇ ਨਗਰ ਨਿਵਾਸੀਆਂ ਨੂੰ ਨਵੇਂ ਸਾਲ ਦੀਆਂ, ਗੁਰਪੁਰਬ ਦੀਆਂ ਅਤੇ ਲੋਹੜੀ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਨਵਾਂ ਸਾਲ ਇਹ ਸਾਰੇ ਪਰਿਵਾਰਾਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਸਾਡਾ ਜਿਹੜਾ ਪਿੰਡ ਬਲੌਂਗੀ ਕਲੋਨੀ ਐਮਸੀ ਦੇ ਵਿੱਚ ਆਉਣ ਦੇ ਸਾਰਾ ਸਾਡਾ ਜਿਹੜਾ ਪਿੰਡ ਖੁਸ਼ ਹੈਗਾ ਤੇ ਪਰਮਾਤਮਾ ਹਮੇਸ਼ਾ ਸਾਡੇ ਸਾਰੇ ਪੂਰੇ ਪਿੰਡ ਤੇ ਇਸੇ ਤਰ੍ਹਾਂ ਖੁਸ਼ੀਆਂ ਦੀ ਮਿਹਰ ਭਰਿਆ ਜਿਹੜਾ ਹੱਥ ਬਣਾਈ ਰੱਖੇ।
ਸਭ ਤੋਂ ਪਹਿਲਾਂ ਤਾਂ ਮੇਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਲੌਂਗੀ ਵਾਸੀਆਂ ਨੂੰ, ਮੋਹਾਲੀ ਵਾਸੀਆਂ ਨੂੰ, ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਮੇਰੇ ਇੰਡੀਅਨ ਵਾਸੀਆਂ ਨੂੰ ਸਤਿ ਸ੍ਰੀ ਅਕਾਲ ਆਖਦਾ। ਮੈਂ ਨਵੇਂ ਸਾਲ ਤੇ, ਗੁਰਪੁਰਬ ਅਤੇ ਲੋਹੜੀ ਦੇ ਤਿਉਹਾਰ ਤੇ ਲੱਖ ਲੱਖ ਵਧਾਈਆਂ ਦਿੰਦਾ ਹਾਂ। ਔਰ ਜੋ ਨਵਾਂ ਸਾਲ ਆ ਰਿਹਾ ਹੈ, ਇਹ ਸਭ ਲਈ ਖੁਸ਼ੀਆਂ ਲੈ ਕੇ ਆਵੇ, ਹਰ ਘਰ ਵਿੱਚ ਖੁਸ਼ੀ ਦੇ ਦੀਵੇ ਜਗਣ।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਹੈ, ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਇਹ ਜਿਹੜਾ ਲੰਗਰ ਹੈ, ਇਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਹੁੰਦਾ ਹੈ। ਇਹ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਐਸੋਸੀਏਸ਼ਨ ਹੈ ਜਿਹੜੀ ਇਹ 70 ਸੈਕਟਰ ਦੀ ਐਵਰਗ੍ਰੀਨ ਵੈਲਫੇਅਰ ਐਸੋਸੀਏਸ਼ਨ ਸੈਕਟਰ 70 ਵੱਲੋਂ ਲਗਾਇਆ ਜਾਂਦਾ ਹੈ। ਹਾਂਜੀ, ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਜਿਸ ਤਰ੍ਹਾਂ ਸਾਡੇ ਗੁਰੂ ਸਾਹਿਬਾਨ ਨੇ ਆਪਣਾ ਸਾਰਾ ਪਰਿਵਾਰ ਹੈ ਜਿਹੜਾ ਇੱਕ ਸਿੱਖੀ ਦੇ ਲਈ ਸਮਰਪਿਤ ਕਰ ਦਿੱਤਾ, ਸ਼ਹੀਦ ਕਰ ਦਿੱਤਾ, ਸਾਨੂੰ ਉਹਨਾਂ ਦੇ ਦੱਸੇ ਹੋਏ ਪੂਰਨਿਆਂ ਦੇ ਅਨੁਸਾਰ ਹੀ ਚੱਲਣਾ ਚਾਹੀਦਾ। ਖਾਸ ਤੌਰ ਤੇ ਜਿਹੜੀ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਹੈ, ਉਹ ਲੰਗਰ ਤਾਂ ਜਗ੍ਹਾ ਜਗ੍ਹਾ ਲੱਗ ਰਹੇ ਨੇ, ਪਰ ਅਸੀਂ ਦੇਖਦੇ ਹਾਂ ਕਿ ਕਈ ਬੱਚਿਆਂ ਨੂੰ ਪਤਾ ਹੀ ਨਹੀਂ ਹੁੰਦਾ। ਅਸੀਂ ਵੀ ਪੁੱਛ ਕੇ ਦੇਖਿਆ ਕਿ ਲੰਗਰ ਕਿਉਂ ਲਗਾਏ ਜਾਂਦੇ ਨੇ। ਪਰ ਸਰ ਬੇਨਤੀ ਹੈ ਸਾਰੀ ਬੱਚਿਆਂ ਨੂੰ, ਜਿਹੜੀ ਯੰਗ ਜਨਰੇਸ਼ਨ ਹੈ, ਕਿ ਗੁਰੂ ਸਾਹਿਬ ਦੇ ਦੱਸੇ ਪੂਰਨਿਆਂ ਦੇ ਅਨੁਸਾਰ ਹੀ ਚੱਲਣ, ਆਪਣਾ ਜੀਵਨ ਹੈ ਜਿਹੜਾ ਉਹ ਬਤੀਤ ਕਰਨ। ਜੀ ਸੱਚੇ ਪਾਤਸ਼ਾਹ ਜੀ, ਇਹ ਵਾਹਿਗੁਰੂ ਜੀ ਦੀ ਕਿਰਪਾ ਹੈ ਜੀ, ਉਹ ਪਰਮਾਤਮਾ ਆਪ ਹੀ ਹੈ ਜੋ ਮਤਲਬ ਕਿ ਇਸ ਤਰ੍ਹਾਂ ਉਹਨਾਂ ਨੇ ਉਹਨਾਂ ਦੇ ਸਿਰ ਤੇ ਜਿਵੇਂ ਕਹਿ ਲਓ ਇੱਕ ਆਸ਼ੀਰਵਾਦ ਦਿੱਤਾ, ਉਹਨਾਂ ਨੂੰ ਮਿਹਰ ਭਰਿਆ ਹੱਥ ਰੱਖਿਆ ਕਿ ਆਪਣੇ ਇੱਕ ਤਰ੍ਹਾਂ ਦੇ ਸਿੱਖੀ ਸਰੂਪ ਦੇ ਵਿੱਚ ਉਹ ਆ ਗਏ ਨੇ ਜੀ। ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਪਰਮਾਤਮਾ ਦੀ ਕਿਰਪਾ ਹੋਈ ਹੈ, ਉਹ ਗੁਰਸਿੱਖ ਸਾ ਜੀ।
ਮੇਰਾ ਨਾਮ ਜਸਮੇਰ ਕੌਰ ਬੈਦਵਾਨ ਹੈ ਜੀ ਤੇ ਸਾਡੀ ਐਵਰਗ੍ਰੀਨ ਵੈਲਫੇਅਰ ਐਸੋਸੀਏਸ਼ਨ ਬਣੀ ਹੋਈ ਹੈ ਜੀ ਸੈਕਟਰ 70 ਚੋਂ, ਤੇ ਮੈਨੂੰ ਸਾਰਿਆਂ ਨੇ ਆਪਦੇ ਸਹਿਯੋਗ ਨਾਲ ਮੈਨੂੰ ਪ੍ਰਧਾਨ ਚੁਣਿਆ ਜੀ। ਤੇ ਇਹ ਆਪਾਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਸਮਰਪਿਤ ਆਪਾਂ ਲੰਗਰ ਹਰ ਸਾਲ ਲਾਉਂਦੇ ਹਾਂ ਜੀ ਸਾਰੀ ਸੰਗਤ ਦੇ ਸਹਿਯੋਗ ਨਾਲ। ਤੇ ਇਹਦੇ ਵਿੱਚ ਸਾਡੇ ਮੇਅਰ ਸਾਹਿਬ ਸਰਦਾਰ ਅਮਰਜੀਤ ਸਿੰਘ ਜੀਤੀ ਜੀ ਦਾ ਸਾਨੂੰ ਬਹੁਤ ਸਹਿਯੋਗ ਹੈ ਜੀ, ਹਰ ਤਰ੍ਹਾਂ ਨਾਲ ਸਾਨੂੰ ਸਹਿਯੋਗ ਦਿੰਦੇ ਨੇ। ਪਰਮਾਤਮਾ ਉਹਨਾਂ ਨੂੰ ਲੰਮੀ ਉਮਰ ਬਖਸ਼ੇ ਤੇ ਚੜ੍ਹਦੀ ਕਲਾ ਬਖਸ਼ੇ ਜੀ, ਇਹੀ ਅਸੀਂ ਤਾਂ ਕਾਮਨਾਵਾਂ ਕਰਦੇ ਹਾਂ ਤੇ ਸਾਨੂੰ ਬਹੁਤ ਸਹਿਯੋਗ ਹੈ ਜੀ ਉਹਨਾਂ ਦਾ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।